ਭਾਈ ਅੰਮ੍ਰਿਤਪਾਲ ਵਾਲਾ ਮਾਮਲਾ ਜਿਹੜਾ ਫੇਰ ਤੂਲ ਫੜਦਾ ਜਾ ਰਿਹਾ, ਇਹਦੇ ਵਿੱਚ ਜਿਹੜੇ ਚੈਨਲ ਵਾਲੇ ਆ, ਪੱਤਰਕਾਰ ਹੈ, ਉਹ ਆਪਦੀ ਟੀਆਰਪੀ ਲੈਣ ਵਾਸਤੇ ਉਹ ਵੀ ਸਵਾਦ ਭਾਲਦੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਵਿਊ ਹੋਣ। ਅਸਲ ਵਿੱਚ ਗੱਲ ਕੀ ਹੈ ਵੀ ਜਿਹੜੀ ਜਨਤਾ ਨੇ ਪੰਜ ਲੱਖ ਲੋਕਾਂ ਨੇ ਜਿਤਾਇਆ ਉਹਨੂੰ, ਤੇ ਉਹ ਜਿਹੜਾ ਹੈਗਾ ਐਨਐਸ ਐਕਟ ਦੇ ਅਧੀਨ ਹੈ, ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਹੋਇਆ, ਉਹਦੇ ਤਹਿਤ ਉਹ ਅੰਦਰ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਹੁਣ ਜਿਹੜੇ ਪੰਜ ਲੱਖ ਲੋਕਾਂ ਨੇ ਜਿਤਾਇਆ ਹੈ, ਇਹਦਾ ਮਤਲਬ ਵੀ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ, ਕਦਰਾਂ ਕੀਮਤਾਂ ਕੋਈ ਰਹੀਆਂ ਨਹੀਂ। ਬਾਰ-ਬਾਰ ਉਹਨੂੰ ਬ੍ਰੇਕਿੰਗ ਨਿਊਜ਼ ਬਣਾ ਕੇ ਦਿਖਾ ਰਹੇ ਆ ਕਿ ਅੰਮ੍ਰਿਤਪਾਲ ਦੀ ਮੈਂਬਰਸ਼ਿਪ ਖਾਰਜ ਹੋਵੇਗੀ, ਮੈਂਬਰਸ਼ਿਪ ਖਾਰਜ ਹੋਵੇਗੀ। ਇਹ ਭਾਈ ਮੈਂਬਰਸ਼ਿਪ ਕਦੇ ਵੀ ਖਾਰਜ ਨਹੀਂ ਹੋਵੇਗੀ, ਕਿਉਂਕਿ ਜੇ ਤਾਂ ਉਹ ਜਾਣ ਬੁੱਝ ਕੇ ਲੋਕ ਸਭਾ ਦੇ ਵਿੱਚ ਨਹੀਂ ਆ ਰਿਹਾ ਫਿਰ ਤਾਂ ਹੋਵੇਗੀ। ਜਦੋਂ ਇੱਕ ਬੰਦਾ ਕਾਨੂੰਨ ਦੀ ਬੰਦਿਸ਼ ਦੇ ਵਿੱਚ ਹੈ ਤੇ ਉਹਨੂੰ ਮਤਲਬ ਉੱਥੇ ਜੇਲ੍ਹ ਵਿੱਚ ਰੱਖਿਆ ਹੋਇਆ ਹੈ, ਉਹਦੀ ਹਾਜ਼ਰੀ ਲਵਾਉਣੀ, ਉਹਦੇ ਜਿਹੜਾ ਇਜਲਾਸ ਵਿੱਚ ਉਹਨੂੰ ਸ਼ਾਮਲ ਕਰਨਾ, ਕੋਈ ਬਿੱਲ ਪਾਸ ਹੁੰਦਾ ਉਹਦੇ ਸਾਈਨ ਕਰਾਉਣੇ, ਇਹ ਸਰਕਾਰ ਦਾ ਕੰਮ ਹੈ। ਕੋਈ ਉਹ ਭਗੌੜਾ ਨਹੀਂ, ਕੋਈ ਉਹ ਮਤਲਬ ਇੱਧਰ ਉੱਧਰ ਨਹੀਂ ਬੈਠਾ, ਕੋਈ ਆਊਟ ਆਫ ਸਟੇਸ਼ਨ ਨਹੀਂ ਬੈਠਾ, ਕੋਈ ਦੇਸ਼ ਛੱਡ ਕੇ ਨਹੀਂ ਚਲਿਆ ਗਿਆ ਵੀ ਭਾਈ ਇੱਕ ਤਾਂ ਹੁੰਦਾ ਲੋਕਾਂ ਤੋਂ ਆਪਦੀ ਜਿੱਤ ਹਾਸਲ ਕਰਕੇ ਭੱਜ ਗਿਆ। ਕਾਨੂੰਨ ਦੇ ਕਟਹਿਰੇ ਦੇ ਵਿੱਚ ਹੈ, ਕਾਨੂੰਨ ਮੁਤਾਬਕ ਆਪਦੀ ਉਹ ਜੇਲ੍ਹ ਕੱਟ ਰਿਹਾ, ਤਾਂ ਉਹਨੂੰ ਜਿਹੜਾ ਹੈਗਾ ਸਰਕਾਰ ਦਾ ਉੱਥੇ ਹਾਜ਼ਰੀ ਲਗਾਉਣਾ ਫਰਜ਼ ਬਣਦਾ ਹੈ। ਜਿਵੇਂ ਕਿ ਬੰਦੇ ਤੇ ਜੇ ਚਾਰ ਮੁਕੱਦਮੇ ਦਰਜ ਹੋਣ, ਕੋਈ ਫਰੀਦਕੋਟ ਹੈ, ਫਿਰੋਜ਼ਪੁਰ ਹੈ, ਔਰ ਕੋਈ ਰੋਪੜ ਹੈ, ਕੋਈ ਇੱਧਰ ਜਲੰਧਰ ਹੈ, ਤਾਂ ਜੇ ਬੰਦਾ ਇੱਕ ਮੁਕੱਦਮੇ ਦੇ ਵਿੱਚ ਅੰਦਰ ਹੈ ਜਿਹੜੇ ਦੇ ਵਿੱਚ ਹੈ, ਤਾਂ ਜਿਹੜੇ ਤਿੰਨ ਹੈ ਉਹ ਉੱਥੋਂ ਦੀ ਕੋਰਟ ਨੂੰ ਇੰਟੀਮੇਸ਼ਨ ਦੇਣੀ, ਉੱਥੇ ਦੱਸਣਾ, ਇਹ ਪ੍ਰਸ਼ਾਸਨ ਦਾ ਕੰਮ ਹੈ, ਨਾ ਕਿ ਉਹ ਜੇਲ੍ਹ 'ਚ ਬੈਠੇ ਦਾ ਕੰਮ ਹੈ। ਇਹਦਾ ਮਤਲਬ ਥੋੜਾ ਵੀ ਦੂਜੇ ਤਿੰਨ ਪਰਚਿਆਂ 'ਚੋਂ ਬੰਦਾ ਭਗੌੜਾ ਹੋ ਗਿਆ। ਇਸ ਕਰਕੇ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਹੈ, ਉਹਦੀ ਮੈਂਬਰਸ਼ਿਪ ਨਾ ਅੱਜ ਖਾਰਜ ਹੋਵੇ ਨਾ ਕੱਲ ਹੋਵੇ। ਚੇਤੇ ਰਹੇ ਰਹੇ ਕਿ ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਕਿਆਂ ਨੇ ਪਰਚਾ ਦਰਜ ਕਰਤਾ ਸੀ ਜਿਹੜਾ ਸਿਟੀ ਘੁਟਾਲੇ ਦਾ ਸੀ, ਤੇ ਉਹਨੂੰ ਇਹ ਡਰ ਸੀ ਕਿ ਮੈਨੂੰ ਅਰੈਸਟ ਨਾ ਕਰ ਲੈਣ। ਉਹ ਵਿਧਾਨ ਸਭਾ ਦੇ ਵਿੱਚ ਇੱਕ ਲੰਬਾ ਸਮਾਂ ਜਿਹੜਾ ਹੈਗਾ ਪੇਸ਼ ਨਹੀਂ ਹੋਇਆ, ਉਹਨੇ ਹਾਜ਼ਰੀ ਨਹੀਂ ਲਵਾਈ ਸੀ, ਤੇ ਇਹਨਾਂ ਨੇ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਤੇ ਉਹਦੀ ਮੈਂਬਰਸ਼ਿਪ ਜਿਹੜੀ ਖਾਰਜ ਕਰਤੀ ਸੀ, ਤੇ ਫਿਰ ਉਹ ਮਾਨਯੋਗ ਹਾਈ ਕੋਰਟ ਗਿਆ, ਫਿਰ ਸੁਪਰੀਮ ਕੋਰਟ 'ਚ ਉਹਦੀ ਮੈਂਬਰਸ਼ਿਪ ਬਹਾਲ ਹੋ ਗਈ ਸੀ। ਹਾਲਾਂਕਿ ਉਹ ਜਾਣ ਬੁੱਝ ਕੇ ਨਹੀਂ ਗਿਆ ਸੀ ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਉਹਨੂੰ ਡਰ ਸੀ ਵੀ ਮੇਰੇ ਤੇ ਜਿਹੜਾ ਮੁਕੱਦਮਾ ਦਰਜ ਹੈ ਉਹ ਤੇ ਮੈਨੂੰ ਫੜ ਕੇ ਅਰੈਸਟ ਪਾ ਕੇ ਜੇਲ੍ਹ ਨਾ ਭੇਜ ਦੇਣ। ਇਹ ਬੰਦੇ ਦੀ ਜਿਹੜੀ ਆਪਣੀ ਹੈਗੀ ਮੈਂਬਰਸ਼ਿਪ ਕਿਵੇਂ ਖਾਰਜ ਹੋਵੇਗੀ? ਇਹ ਬੇਤੁਕੀਆਂ ਗੱਲਾਂ, ਉਹਦੇ ਨਾਲ ਜਿਹੜਾ ਹੈਗਾ ਮਸਾਲਾ ਲਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਅੱਛਾ, ਜਿਹੜੀ ਕੇਂਦਰ ਸਰਕਾਰ ਹੈ ਉਹ ਅੱਜ ਵੀ ਭਾਈ ਅੰਮ੍ਰਿਤਪਾਲ ਨੂੰ ਅੰਦਰ ਰੱਖ ਕੇ ਨਹੀਂ ਰਾਜੀ, ਭਾਈ ਅੰਮ੍ਰਿਤਪਾਲ ਦੀ ਨਾ ਉਹ ਮੈਂਬਰਸ਼ਿਪ ਖਾਰਜ ਕਰਕੇ ਰਾਜੀ ਹੈ।
ਠੀਕ ਹੈ, ਪੰਜਾਬ ਦੇ ਵਿੱਚ ਗੱਦਾਰ ਬੈਠੇ ਹੈ। ਸਿੱਖ ਕੌਮ ਰਾਇਲ ਐਂਡ ਮਾਰਸ਼ਲ ਕੌਮ ਹੈ। ਜੇ ਇਸ ਕੌਮ ਦੇ ਵਿੱਚ ਗੱਦਾਰ ਨਾ ਹੋਣ ਤਾਂ ਇੱਥੇ ਸਿੱਖ ਕੌਮ ਦਾ ਜਿਹੜਾ ਰਾਜ ਹੈ ਉਹ ਕਦੇ ਨਾ ਜਾਵੇ। ਮਹਾਰਾਜਾ ਰਣਜੀਤ ਸਿੰਘ ਨੂੰ ਵੀ ਗੱਦਾਰਾਂ ਨੇ ਮਾਰਿਆ ਸੀ ਤੇ ਗੁਰੂ ਗੋਬਿੰਦ ਸਿੰਘ ਵੇਲੇ ਵੀ ਜਾ ਕੇ ਚੁਗਲੀਆਂ ਕਰਦੇ ਸੀ ਮੁਗਲਾਂ ਦੇ ਕੋਲੇ, ਕਿਉਂਕਿ ਫਿਤਰਤ ਆ ਸਾਡੇ ਲੋਕਾਂ ਦੀ। ਤੇ ਫਿਰ ਉਸ ਤੋਂ ਬਾਅਦ ਅੰਗਰੇਜ਼ ਆਏ, ਮੁਗਲ ਆਏ, ਅੰਗਰੇਜ਼ ਆਏ, ਉਹਨਾਂ ਨੇ ਰਾਜ ਕੀਤਾ ਸੌ ਸਾਲ। ਜਦੋਂ ਕੁੱਟੇ ਪੱਟੇ ਲੁੱਟੇ, ਕਿਉਂਕਿ ਇਹ ਸਾਡੇ ਲੋਕ ਆ ਜਿਹੜੇ ਕੁੱਟ ਖਾਣ ਦੇ ਆਦੀ ਹੋ ਚੁੱਕੇ ਆ ਮਾਨਸਿਕ ਤੌਰ ਤੇ। ਗੁਰੂ ਸਾਹਿਬਾਨਾਂ ਨਾਲ ਵੀ ਗੱਦਾਰੀ ਕੀਤੀ ਅੰਮ੍ਰਿਤਪਾਲ ਤਾਂ ਕੀ ਚੀਜ਼ ਹੈ, ਔਰ ਭਾਈ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਗੱਦਾਰੀ ਕੀਤੀ ਹੈ। ਇਸ ਕਰਕੇ ਜਿਹੜੇ ਹੈਗੇ ਆ ਇੱਥੇ ਜਾ ਕੇ ਇਹ ਉਂਗਲਾਂ ਲਾਉਂਦੇ ਆ ਕਿ ਭਾਈ ਕੱਲ੍ਹ ਦਾ ਮੁੰਡਾ ਜਿਹੜਾ ਉਹ ਸੀਐਮ ਦੀ ਕੁਰਸੀ ਤੇ ਨਾ ਬੈਠ ਜੇ। ਇਹ ਕੋਈ ਪਤਾ ਨਹੀਂ ਹੁੰਦਾ, ਬਦਲਾਅ ਲੋਕਾਂ ਨੇ ਕਰਨਾ, ਨਾ ਕਿ ਤੁਹਾਡੀਆਂ ਗੱਲਾਂ ਨੇ ਕਰਨਾ, ਜਿਹੜੇ ਲੀਡਰ ਉੱਥੇ ਚੁਗਲੀਆਂ ਕਰਦੇ ਆ। ਹੁਣ ਕਦੇ ਸੋਚਿਆ ਹੋਣਾ ਕਿਸੇ ਨੇ ਵੀ ਭਗਵੰਤ ਮਾਨ ਹੈ ਜਿਹੜਾ ਮੁੱਖ ਮੰਤਰੀ ਬਣ ਜਾਊਗਾ? ਬਾਦਲ ਕੀਆਂ ਸਟੇਜਾਂ ਲਾਉਂਦਾ ਹੁੰਦਾ ਸੀ, ਕਵਿਸ਼ਰੀਆਂ ਗਾਉਂਦਾ ਹੁੰਦਾ ਸੀ, ਜਿਹੜੇ ਹੈਗੇ ਉੱਥੇ ਮਤਲਬ ਜੋ ਉਹਦਾ ਕਿੱਤਾ ਸੀ ਉਹ ਕਰਦਾ ਸੀ ਸਟੇਜ ਤੇ। ਤੇ ਕੋਈ ਪਤਾ ਸੀਗਾ ਵੀ ਮਤਲਬ ਇਹਨੂੰ ਜਿਹੜਾ ਬਾਦਲ ਕੀ ਜਿਹੜੇ ਹੈਗਾ ਰਾਜ ਭਾਗ ਖੋਲੂਗਾ? ਤੇ ਕੋਈ ਪਤਾ ਸੀਗਾ ਜਿਨ੍ਹਾਂ ਨੂੰ ਪੰਚਾਇਤ ਮੈਂਬਰ ਨਹੀਂ ਬਣਾ ਸਕਦਾ ਕੋਈ ਵੀ ਬਣ ਹੀ ਨਹੀਂ ਸਕਦੇ, ਸਾਰੀ ਉਮਰ ਉਹ ਐਮਐਲਏ ਬਣ ਗਏ। ਕਿਉਂਕਿ ਜਿਹੜੀ ਕੁਦਰਤ ਹੈ ਉਹਨੂੰ ਤੁਸੀਂ ਕਦੇ ਨਹੀਂ ਕਰ ਸਕਦੇ, ਕਦੇ ਵੀ ਤੁਸੀਂ ਉਹਨੂੰ ਚੈਲੰਜ ਨਹੀਂ ਕਰ ਸਕਦੇ। ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਜਿਹਦੇ ਹੱਥ, ਜਿਹਦੀ ਕਿਸਮਤ ਦੇ ਵਿੱਚ ਰਾਜ ਭਾਗ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਤੇ ਜਿਹਨੇ ਕਲੰਕ ਖੱਟਣਾ ਉਹਨੂੰ ਵੀ ਨਹੀਂ ਕੋਈ ਰੋਕ ਸਕਦਾ, ਕਿ ਜਿੰਨੀਆਂ ਮਰਜ਼ੀ ਚੁਗਲੀਆਂ ਕਰ ਲੈਣ ਜਾ ਕੇ। ਇਸ ਕਰਕੇ ਜਿਹੜੇ ਇਹ ਲੋਕ ਹੈ, ਇਹ ਭਾਈ ਅੰਮ੍ਰਿਤਪਾਲ ਨੂੰ ਸਾਡੇ ਪੰਜਾਬ ਦੇ ਕੁਝ ਗੱਦਾਰ ਲੀਡਰ ਹੈ ਉਹ ਅੰਦਰ ਰਖਾਉਣਾ ਚਾਹੁੰਦੇ ਹੈ ਕਿ ਯਾਰ ਕੱਲ੍ਹ ਨੂੰ ਆ ਕੇ ਇਹ ਮਤਲਬ ਇੱਥੇ ਮੁੱਖ ਮੰਤਰੀ ਨਾ ਬਣ ਜੇ, ਇੱਥੇ ਇਹ ਹਾਈਲਾਈਟ ਨਾ ਹੋ ਜੇ, ਕਿਉਂਕਿ ਜਿਹੜਾ ਅਕਾਲੀ ਦਲ ਉਹ ਤਾਂ ਖਤਮ ਹੋਇਆ ਹੀ ਪਿਆ, ਉਹਦੇ ਤਾਂ ਪੱਲੇ ਤੇ ਕੱਖ ਨਹੀਂ। ਇਹ ਨਾ ਅੱਜ ਆਉਣ ਅਕਾਲੀ ਨਾ ਕੱਲ੍ਹ ਆਉਣ, ਉਹਦਾ ਮਤਲਬ ਹੀ ਨਹੀਂ। ਉਹ ਤਾਂ ਸੁਖਬੀਰ ਨੂੰ ਵੀ ਪਤਾ ਵੀ ਨਹੀਂ ਆਉਣੇ। ਆ ਵਿਆਹ ਕਰਿਆ ਸੀ ਹੁਣ ਸੁਖਬੀਰ ਨੇ, ਕਿਸੇ ਨੂੰ ਬੁਲਾਇਆ ਜਥੇਦਾਰ ਨੂੰ ਕਾਰਡ ਤੇ ਵੀ ਵਿਆਹ ਚ ਆਈ ਭਾਈ? ਪਤਾ ਅਗਲਾ ਕਹਿੰਦਾ ਜਿਹੜੇ ਦੋ ਰੁਪਈਏ ਉਹ ਤਾਂ ਨਾ ਖਵਾਈਏ ਲੋਕਾਂ ਨੂੰ, ਹੋਰ ਤਾਂ ਪਤਾ ਹੀ ਆ ਹੁਣ ਨਹੀਂ ਬਣਨੇ। ਇਸ ਕਰਕੇ ਜਿਹੜੇ ਹੈਗਾ ਇਹਨੂੰ ਭਾਈ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾ ਰਿਹਾ। ਜਿਹੜੇ ਚੈਨਲ ਵਾਲੇ ਬਾਰ-ਬਾਰ ਆਪਦੀ ਟੀਆਰਪੀ ਲੈਣ ਦੇ ਮਾਰੇ ਉਹਨੂੰ ਬਦਨਾਮ ਕਰ ਰਹੇ ਹੈ। ਕੇਂਦਰ ਸਰਕਾਰ ਹਾਜ਼ਰੀ ਲਵਾ ਸਕਦੀ ਹੈ। ਇੱਕ ਗੱਲ ਮੈਂ ਕਹਿਣਾ ਭੁੱਲ ਗਿਆ ਸੀ ਕਿ ਇਹ ਜੇ ਉਹਦੀ ਮੈਂਬਰਸ਼ਿਪ ਖਾਰਜ ਹੁੰਦੀ ਹੈ, ਇਹ ਲੋਕ ਜਾ ਕੇ ਕਰਾਉਂਦੇ ਹੈ, ਨੁਕਸਾਨ ਕਿਹਦਾ? ਪੰਜਾਬ ਦਾ। ਜਿਹੜੇ ਖਡੂਰ ਸਾਹਿਬ ਦੇ ਲੋਕਾਂ ਨੇ ਜਿੱਤਿਆ ਹੈ, ਉਹਦਾ ਇੱਕ ਐਮਪੀ ਨੂੰ ਘੱਟੋ ਘੱਟ ਹੁਣ ਪੰਜ ਕਰੋੜ ਰੁਪਈਆ ਮਿਲਦਾ ਸਾਲ ਦਾ, ਪਹਿਲਾਂ ਦੋ ਕਰੋੜ ਸੀ, ਤੇ ਪੰਜ ਸਾਲਾਂ ਦੇ ਵਿੱਚ ਪੱਚੀ ਕਰੋੜ ਰੁਪਈਆ ਪੰਜਾਬ ਵਾਸਤੇ ਮਿਲਣਾ ਸੀ। ਪੱਚੀ ਕਰੋੜ ਤਾਂ ਤੁਹਾਡਾ ਹੋ ਗਿਆ, ਤੇ ਜਿਹੜੇ ਨੇ ਹੋਰ ਕੋਈ ਕੰਮ ਕਰਾਉਣੇ ਸੀ ਹੋ ਗਏ। ਠੀਕ ਹੈ, ਚੁਗਲੀਆਂ ਕਰੀ ਜਾਓ। ਪੱਚੀ ਕਰੋੜ ਰੁਪਈਆ ਪੰਜਾਬ ਦੇ ਵਿੱਚ ਲੱਗਦਾ, ਉਹ ਫੰਡਸ ਕਿੱਥੇ ਜਾਣਗੇ? ਲੋਕਾਂ ਨੇ ਤਾਂ ਜਿੱਤਿਆ ਤਾਂ ਨਾ। ਇਸ ਕਰਕੇ ਜਿਹੜਾ ਹੈਗਾ ਭਾਈ ਪੰਜਾਬ ਨਾਲ ਧੋਖਾ ਨਾ ਕਰੋ। ਜੇ ਤੁਹਾਡੀ ਕੋਈ ਅੰਮ੍ਰਿਤਪਾਲ ਨਾਲ ਨਿੱਜੀ ਹੈ, ਉਹ ਜਦੋਂ ਬਾਹਰ ਆ ਗਿਆ ਉਹਦੇ ਨਾਲ ਕੱਢ ਲਿਓ, ਪਰ ਇਹ ਗੱਲਾਂ ਬੇਤੁਕੀਆਂ, ਬੇਮਤਲਬ ਇਲਜ਼ਾਮ ਲਾਉਣੇ ਕੋਈ ਮੈਂਬਰਸ਼ਿਪ ਖਾਰਜ ਹੋ ਗਈ, ਮੈਂਬਰਸ਼ਿਪ ਅੰਮ੍ਰਿਤਪਾਲ ਦੀ ਨਾ ਅੱਜ ਖਾਰਜ ਹੋਵੇ ਨਾ ਕੱਲ੍ਹ ਹੋਵੇ। ਮਾਨਯੋਗ ਸੁਪਰੀਮ ਕੋਰਟ ਬੈਠੀ ਹੈ, ਸਰਵਉੱਚ ਅਦਾਲਤ, ਤੇ ਉੱਥੇ ਇਹ ਤਾਂ ਫਿਰ ਇਸ ਤਰ੍ਹਾਂ ਚੱਲਦੀ ਹੀ ਰਹੇ, ਇਹ ਖਾਰਜ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।